ਜਿਹੜਾ ਜਾਇਜ਼ਾ ਲਿਆ ਗਿਆ ਸੀ ਉਹ ਉਸ ਉਸ ਦੀ ਕੜੀ ਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜਾ ਕੱਲ ਸਾਡੇ ਨੂੰ ਸਾਨੂੰ ਕੰਪਲੇਂਟ ਜਿਹੜੀ ਹੈਗੀ ਉਹ ਸਿਵਲ ਹਸਪਤਾਲ ਵੱਲੋਂ ਮਸੂਲ ਹੋ ਗਈ ਸੀ ਜਿਹੜਾ ਚ ਇੱਕ ਐਫ ਆਈ ਆਰ ਨੰਬਰ ਜਿਹੜੀ ਹੈਗੀ ਸਰ ਦੇ ਵਿੱਚ ਉਸੇ ਰਿਸਟਰ ਕੀਤੀ ਹੈ ਉਹਦੇ ਚ ਜਿਹੜਾ ਪੰਜਾਬ ਪ੍ਰੋਟੈਕਸ਼ਨ ਆਫ ਜਿਹੜਾ ਮੈਡੀਕਲ ਪਰਸਨ ਐਂਡ ਇੰਸਟੀਟਿਊਸ਼ਨ ਜਿਹੜਾ ਐਕਟ ਹੈਗਾ ਉਹਦੀ ਸੈਕਸ਼ਨ 4 ਦੇ ਅਲਾਵਾ ਪੀ ਐਨ ਐਸ ਦੀ ਧਾਰਾ-ਧਾਰਾ ਲੇਤਾ ਹੈ ਤੇ ਜਿਹੜਾ ਹੈਗਾ ਅਸੀਂ ਬੋਡੀ ਸਟ੍ਰਿਪ ਜਿਹੜੀ ਐਫ ਆਈ ਆਰ ਜਿਹੜੀ ਹੈਗੀ ਉਹਦੇ ਚ ਦਰਜ ਕੀਤੀ ਗਈ ਔਰ ਇਹਦੇ ਚ 4 ਬੰਦੇ ਹੈ ਜਿਹੜੇ ਹੈਗੇ ਉਹ ਅਰੈਸਟ ਕਰ ਲਏ ਹੈਗੇ। ਬੈਸਟ ਆਫ ਦਾ ਜਿਹੜੇ ਬੰਦੇ ਹੈਗੇ ਉਹਨਾਂ ਨੂੰ ਜਲਦੀ ਜਿਹੜਾ ਹੈਗਾ ਅਰੈਸਟ ਕਰਿਆ ਜਾਏਗਾ। ਇਸ ਤੋਂ ਬਾਅਦ ਕੀ ਜਿਹੜੇ ਉਹਨਾਂ ਦੇ ਡੈਮੇਜ ਦੇ ਬਾਰੇ ਹੈ ਉਹ ਤੁਹਾਨੂੰ DC ਸਾਹਿਬ ਦੇ ਕੋਲ ਸਰ ਕਿੰਨੇ ਕਿੰਨੇ ਬੰਦੇ ਇਨਵੋਲਵਡ ਹੈ ਸਾਰੇ? ਦੇਖੋ ਜੀ ਅਭੀ ਤਾਂ ਇਹ ਜੋ ਆਪਣਾ ਜਿਹੜਾ 8 ਬੰਦਿਆਂ ਦਾ ਇਨਵੋਲਵਮੈਂਟ ਆਇਆ 4 ਬੰਦੇ ਅਰੈਸਟ ਹੋ ਗਏ ਬਾਕੀ ਇਹਨਾਂ ਨੂੰ ਅਸੀਂ ਫੜ ਲਾਂਗੇ। ਬਾਕੀ ਜਿਹੜਾ ਡੈਮੇਜ ਦੇ ਰਿਕਾਰਡਿੰਗ ਉਹ DC ਸਾਹਿਬ ਪਾਣਗੇ। ਸਰ ਜਿਹਦਾ ਮੰਤਰੀ ਸਾਹਿਬ ਨੇ ਵੀ ਕਹਿ ਦਿੱਤਾ ਵੀ ਇਹਨਾਂ ਜਿਹੜੇ ਹੋਰ ਜੀ ਕਾਰਵਾਈ ਕੀਤੀ ਜਾਵੇਗੀ। ਦੇਖੋ ਜਿਹੜਾ ਇਹਨਾਂ ਨੂੰ ਬੋਰਡ ਤੋਂ ਜਸਿਸ ਲਿਆਵਾਂਗੇ ਲੈ ਬਪਰ ਐਂਡ ਇਨਵੈਸਟੀਗੇਸ਼ਨ ਅਸੀਂ ਕਰਾਂਗੇ ਫੋਟੋ ਸਰ ਕਿੰਨੇ ਬੰਦੇ ਨੇ ਹੁੰਦਾ ਕੋਲ 8 ਬੰਦੇ ਨੇ ਜੀ ਡਾਕਟਰ ਜਿਹੜਾ ਡੈਮੇਜ ਹੈ ਇਹ ਸਿਵਲ ਸਰਜਨ ਸਾਹਿਬ ਨੂੰ ਅਸੀਂ ਸਟੈਂਕਟਲੀ ਕਰ ਦਿੱਤਾ ਗਿਆ ਉਸ ਕਾਬੂ ਜੋ ਐਸ ਪਰ ਮੈਡੀਕਲ ਐਕਟ ਅਦਰ ਐਕਟ ਰੂਲ ਦੇ ਅਧੀਨ ਜਿੰਨਾ ਵੀ ਡੈਮੇਜ ਹੋਣਾ ਕੀਤਾ ਉਹ ਅਸੀਂ ਇਹਨਾਂ ਤੋਂ ਰਿਕਵਰ ਕਰਾਂਗੇ ਪਰ ਭਾਈ ਕਿੱਥੋਂ ਕੀਤੀ ਜਾਵੇਗੀ ਇਹਨਾਂ ਦੇ ਕੋਲੋਂ ਇਹਨਾਂ ਦੇ ਕੋਲੋਂ ਜਿਨ੍ਹਾਂ ਨੇ ਨੁਕਸਾਨ ਕੀਤਾ ਉਹ ਪਰਭਾਈ ਕਰ। ਅੱਠ ਅੱਠ ਦੇ ਅੱਠ ਨੇ ਮੋਲ ਮਿਟਾ ਕਿਸਾਰੀ ਅੱਛਾ ਅੱਛਾ ਠੀਕ ਚਲੋ ਪਾਰ ਇੱਕ ਮੈਂ